ਬੁੱਧਵਾਰ ਨੂੰ ਸਤਸੰਗਤ ਜੀ ਆਪਾਂ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ ਤੋਂ ਇਲਾਵਾ ਦੂਸਰੇ ਗੁਰੂਆਂ ਦੀ ਬਾਣੀ ਤੇ ਵਿਚਾਰ ਕਰਦੇ ਹਾਂ। ਸਤਸੰਗਤ ਜੀ, ਤਾਂ ਜੋ ਸਾਨੂੰ ਸਮਝ ਆਵੇ ਕਿ ਭਾਈ ਦੂਜੇ ਗੁਰੂਆਂ ਦੇ ਵਿਚਾਰ ਕੀ ਨੇ। ਪੜ੍ਹ ਕੇ, ਸੁਣ ਕੇ, ਵਿਚਾਰ ਕੇ ਪਤਾ ਲੱਗਦਾ ਆ ਕਿ ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ ਕਿ ਭਾਈ ਇੱਕੋ ਹੀ ਜੋਤ, ਨਾਮ ਚਾਹੇ ਅਲੱਗ-ਅਲੱਗ ਨੇ, ਜੋਤ ਇੱਕੋ ਹੈ। ਸਾਧ ਸੰਗਤ ਜੀ, ਜੋਤ ਇੱਕ ਹੈ, ਗਿਆਨ ਇੱਕ ਹੈ, ਪ੍ਰਮਾਤਮਾ ਇੱਕ ਹੈ, ਮਿਸ਼ਨ ਇੱਕ ਹੈ, ਸਭ ਕੁਝ ਇੱਕ ਹੈ। ਤੇ ਸਾਧ ਸੰਗਤ ਜੀ, ਅਸੀਂ ਆਪਸ ਦੇ ਵਿੱਚ ਵੰਡੇ ਹੋਏ ਹਾਂ ਗੁਰੂਆਂ ਦੇ ਨਾਮ ਤੇ। ਤੇ ਸਾਧ ਸੰਗਤ ਜੀ, ਜਦੋਂ ਬਾਣੀ ਪੜ੍ਹਦੇ ਹਾਂ ਫਿਰ ਭਾਈ ਸੱਚਾਈ ਪਤਾ ਲੱਗਦੀ ਹੈ ਕਿ ਭਾਈ ਸਾਡੇ ਗੁਰੂਆਂ ਦਾ ਜੋ ਮਿਸ਼ਨ ਹੈ ਉਹ ਇੱਕੋ ਹੀ ਮਿਸ਼ਨ ਹੈ ਸਾਧ ਸੰਗਤ ਜੀ, ਅਲੱਗ-ਅਲੱਗ ਨਹੀਂ ਨੇ। ਮੈਂ ਬਾਰ-ਬਾਰ ਬੇਨਤੀ ਕਰਾਂ, ਸਮਾਂ ਵਕਤ ਸਾਧ ਸੰਗਤ ਜੀ ਅਲੱਗ-ਅਲੱਗ ਸੀ, ਆਉਣ ਦਾ ਜਾਣ ਦਾ ਸਮਾਂ ਅਲੱਗ-ਅਲੱਗ ਸੀ, ਸਰੀਰ ਅਲੱਗ-ਅਲੱਗ ਸੀ, ਨਾਮ ਵੀ ਸਾਧ ਸੰਗਤ ਜੀ ਅਲੱਗ-ਅਲੱਗ ਨੇ, ਪਰ ਜੋ ਅੰਦਰ ਜੋਤ ਜਗ ਰਹੀ ਹੈ ਸਾਧ ਸੰਗਤ ਜੀ ਇੱਕੋ ਹੀ ਹੈ। ਜੋ ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ ਮਿਸ਼ਨ ਹੈ ਉਹ ਇੱਕੋ ਹੀ ਹੈ। ਜਿਵੇਂ ਅੱਜ ਦੇ ਪਾਵਨ ਤੇ ਪਵਿੱਤਰ ਸ਼ਬਦ ਦੇ ਵੀ ਸਾਧ ਸੰਗਤ ਜੀ ਬੜਾ ਹੀ ਸੋਹਣਾ ਤੇ ਸੁੰਦਰ ਮਹਾਰਾਜ ਜੀ ਸਾਧ ਸੰਗਤ ਜੀ ਵਚਨ ਲੈ ਕੇ ਆਏ ਨੇ ਸਾਹਿਬ ਸਤਿ ਤਰਲੋਚਨ ਜੀ। ਸਾਧ ਸੰਗਤ ਜੀ, ਮਹਾਰਾਜ ਜੀ ਕਹਿ ਰਹੇ ਨੇ, ਅੰਤਰ ਮਲ ਨਿਰਮਲ ਨਹੀਂ ਕੀਨਾ, ਬਾਹਰ ਭੇਖ ਉਦਾਸੀ, ਹਿਰਦੈ ਕਮਲ ਕਟ ਬ੍ਰਹਮ ਨਾ ਚੀਨਾ, ਕਾਹੇ ਪਿਆ ਸੰਨੈਸੀ। ਸਾਧ ਸੰਗਤ ਜੀ, ਬਾਹਰੋਂ ਤਾਂ ਆਪਾਂ ਸਾਧੂ ਬਣ ਜਾਂਦੇ ਹਾਂ। ਜਿਵੇਂ ਬੱਚਾ ਸਕੂਲ ਭੇਜਦੇ ਨਾ ਸਾਧ ਸੰਗਤ ਜੀ, ਬੜੇ ਧਿਆਨ ਨਾਲ ਸੁਣਨਾ, ਕਿਉਂਕਿ ਕੱਪੜਿਆਂ ਨੂੰ ਲੈ ਕੇ ਤੇ ਸਾਧ ਸੰਗਤ ਜੀ ਕੇਸ ਨੂੰ ਲੈ ਕੇ, ਇਸ ਸਰੀਰ ਨੂੰ ਲੈ ਕੇ ਬੜੇ ਸਵਾਲ ਹੁੰਦੇ ਨੇ ਸੰਗਤਾਂ ਦੇ ਮਨ ਦੇ ਵਿੱਚ। ਤੇ ਅੱਜ ਸਾਹਿਬ ਸਤਿਗੁਰ ਤਰਲੋਚਨ ਮਹਾਰਾਜ ਜੀ ਸਾਧ ਸੰਗਤ ਜੀ ਸਾਰੇ ਸਾਡੇ ਜੋ ਵਹਿਮ ਭਰਮ ਨੇ ਉਹ ਸਾਧ ਸੰਗਤ ਜੀ ਖਤਮ ਕਰਨ ਵਾਲੇ ਨੇ। ਕਿ ਭਾਈ ਅਸੀਂ ਜਦੋਂ ਸਾਧ ਸੰਗਤ ਜੀ ਬੱਚੇ ਨੂੰ ਸਕੂਲ ਭੇਜਦੇ ਆ ਨਾ, ਤਾਂ ਜਿਸ ਤਰ੍ਹਾਂ ਦੇ ਸਾਧ ਸੰਗਤ ਜੀ ਸਕੂਲ ਦੇ ਰੂਲ ਨੇ ਆਪਾਂ ਉਸ ਰੂਲ ਨੂੰ ਫੋਲੋ ਕਰਦੇ ਹਾਂ। ਜੋ ਉੱਥੋਂ ਦਾ ਪ੍ਰਿੰਸੀਪਲ ਹੈ, ਜਿਹਨੇ ਸਕੂਲ ਸ਼ੁਰੂ ਕੀਤਾ, ਸੰਸਥਾਪਕ ਹੈ, ਉਸ ਨੇ ਸਾਧ ਸੰਗਤ ਜੀ ਕੁਝ ਰੂਲ ਬਣਾਏ, ਤੇ ਜਿਹੜਾ ਵੀ ਭਾਈ ਉਸ ਸਕੂਲ ਦੇ ਵਿੱਚ ਐਡਮਿਸ਼ਨ ਲਵੇਗਾ ਸਾਧ ਸੰਗਤ ਜੀ ਨੂੰ ਰੂਲ ਫੋਲੋ ਕਰਨੇ ਪੈਣਗੇ। ਜਿਸ ਤਰ੍ਹਾਂ ਦੇ ਕੱਪੜੇ ਕਹੇਗਾ ਸਾਧ ਸੰਗਤ ਜੀ ਪਾਣੇ ਪੈਂਦੇ ਨੇ, ਤੇ ਸਕੂਲਾਂ ਵਿੱਚ ਦੋ ਦੋ ਚਾਰ ਚਾਰ ਸਾਲ ਬਾਅਦ ਡਰੈਸ ਚੇਂਜ ਕਰ ਦਿੰਦੇ ਨੇ ਨਾ। ਜੋ ਉਹਨਾਂ ਕਿਤਾਬਾਂ 'ਚ ਪੜ੍ਹਾਇਆ ਜਾਵੇਗਾ ਸਾਧ ਸੰਗਤ ਜੀ ਪੜ੍ਹਾਂਗੇ, ਜੋ ਰੂਲ ਹੈ ਉੱਥੋਂ ਦਾ ਸਾਧ ਸੰਗਤ ਜੀ ਉਹੀ ਰੂਲ ਹੈ, ਉਹੀ ਪ੍ਰਾਰਥਨਾ ਹੈ। ਸਾਧ ਸੰਗਤ ਜੀ ਸਾਰਾ ਕੁਝ ਉਹੀ ਹੈ। ਅੰਤਰ ਮਲ ਨਿਰਮਲ ਨਹੀਂ ਕੀਨਾ, ਬਾਹਰ ਭੇਖ ਉਦਾਸੀ। ਸਾਧ ਸੰਗਤ ਜੀ, ਜਿਹੜੇ ਸਕੂਲ ਦੇ ਵਿੱਚ ਆਪਾਂ ਐਡਮਿਸ਼ਨ ਲਵਾਂਗੇ ਜਿਹੜੇ ਸਕੂਲ ਦੇ ਵਿੱਚ ਸਤਿ ਸੰਗਤ ਜੀ ਐਡਮਿਸ਼ਨ ਲਵਾਂਗੇ, ਬਾਰ-ਬਾਰ ਬੇਨਤੀ ਕਰਾਂ ਸਤਿ ਸੰਗਤ ਜੀ ਕਿ ਭਾਈ ਜਿਸ ਤਰ੍ਹਾਂ ਦੇ ਸਕੂਲ 'ਚ ਆਪਾਂ ਬੱਚੇ ਨੂੰ ਲਗਾਵਾਂਗੇ, ਉਸੇ ਤਰ੍ਹਾਂ ਦੇ ਉਹ ਕੱਪੜੇ ਪਾਏਗਾ ਜੋ ਸਕੂਲ ਨੇ ਕਿਹਾ ਹੈ। ਸਤਿ ਸੰਗਤ ਜੀ, ਉਸੇ ਕਲਰ ਦੀ ਉਹਦੀ ਟਾਈ ਹੋਵੇਗੀ। ਕਈ ਸਕੂਲਾਂ 'ਚ ਬੇਟੀਆਂ ਨੂੰ ਸਤਿ ਸੰਗਤ ਜੀ ਔਰ ਸੂਟ ਪਵਾਇਆ ਜਾਂਦਾ, ਕਿਤੇ ਕੋਟ ਪੈਂਟ ਵੀ ਨਹੀਂ। ਕਿਤੇ ਦੋਨੇ ਲੜਕਾ ਲੜਕੀ ਦੋਨੇ ਕੋਟ ਪੈਂਟ ਪਾਉਂਦੇ ਨੇ, ਕਿਤੇ ਸਕਰਟ ਪਾ ਰਹੇ ਨੇ, ਅਲੱਗ-ਅਲੱਗ ਡਰੈਸ ਸਤਿ ਸੰਗਤ ਜੀ। ਸਿਲੇਬਸ ਅਲੱਗ-ਅਲੱਗ ਹੈ ਸਤਿ ਸੰਗਤ ਜੀ, ਕਿਤਾਬਾਂ ਦੇ ਵਿੱਚ ਜੋ ਪੜ੍ਹਾਇਆ ਜਾਂਦਾ ਹੈ, ਲੈਸਨ ਅਲੱਗ-ਅਲੱਗ ਨੇ, ਚੈਪਟਰ ਅਲੱਗ-ਅਲੱਗ ਹੈ, ਪਰ ਗੁਰੂ ਰੂਪੀ ਪਿਆਰੀ ਸਤਿ ਸੰਗਤ ਜੀ, ਮਕਸਦ ਸਾਰਿਆਂ ਦਾ ਇੱਕੋ ਹੀ ਹੈ। ਤੇ ਉਹ ਮਕਸਦ ਕੀ ਹੈ? ਕਿ ਭਾਈ ਸਾਡਾ ਬੱਚਾ ਸਾਡੇ ਸਕੂਲ 'ਚ ਜਦੋਂ ਜਾਵੇ, ਜ਼ਿੰਦਗੀ ਦੇ ਵਿੱਚ ਕਾਮਯਾਬ ਹੋਵੇ, ਚੰਗਾ ਡਾਕਟਰ ਬਣੇ, ਵਕੀਲ ਬਣੇ, ਇੰਜੀਨੀਅਰ ਬਣੇ, ਦੇਸ਼ ਦਾ ਲੀਡਰ ਬਣੇ, ਕੋਈ ਨੇਤਾ ਬਣੇ, ਮਿਨਿਸਟਰ ਬਣੇ, ਬਿਜ਼ਨਸਮੈਨ ਬਣੇ। ਸਤਿ ਸੰਗਤ ਜੀ, ਹਰ ਸਕੂਲ ਦਾ ਹੁੰਦਾ। ਆਪਾਂ ਬੱਚੇ ਨੂੰ ਸਕੂਲ ਭੇਜਦੇ ਹਾਂ, ਸਾਰੇ ਸਕੂਲਾਂ ਦੀਆਂ ਡਰੈਸਾਂ ਅਲੱਗ-ਅਲੱਗ ਨੇ ਸਤਿ ਸੰਗਤ ਜੀ, ਸਿਲੇਬਸ ਅਲੱਗ-ਅਲੱਗ ਹੈ, ਟੀਚਰ ਅਲੱਗ-ਅਲੱਗ ਨੇ, ਪੜ੍ਹਾਇਆ ਅਲੱਗ-ਅਲੱਗ ਜਾਂਦਾ, ਰੂਲ ਰੈਗੂਲੇਸ਼ਨ ਸਤਿ ਸੰਗਤ ਜੀ ਕੁਝ ਹੱਦ ਤੱਕ ਅਲੱਗ-ਅਲੱਗ ਹੈ। ਪਰ ਮੈਂ ਬੇਨਤੀ ਕਰਾਂ, ਮਕਸਦ ਸਾਰੇ ਸਕੂਲਾਂ ਦਾ ਇੱਕੋ ਹੀ ਹੈ ਕਿ ਭਾਈ ਬੱਚਾ ਕਾਮਯਾਬ ਹੋ ਜਾਵੇ, ਬੱਚਾ ਪੜ੍ਹਾਈ 'ਚ ਇੰਟੈਲੀਜੈਂਟ ਹੋਵੇ। ਕੋਈ ਸਕੂਲ ਨਹੀਂ ਚਾਹੁੰਦਾ ਸਤਿ ਸੰਗਤ ਜੀ ਕਿ ਸਾਡਾ ਬੱਚਾ ਫੇਲ ਹੋਵੇ। ਇਹੀ ਧਰਮ ਹੈ। ਹਰ ਧਰਮ ਦੀ ਪੋਸ਼ਾਕ ਅਲੱਗ-ਅਲੱਗ ਹੈ, ਡਰੈਸ ਅਲੱਗ-ਅਲੱਗ ਹੈ ਸਤਿ ਸੰਗਤ ਜੀ, ਕਿਤਾਬਾਂ ਵੀ ਅਲੱਗ-ਅਲੱਗ ਨੇ, ਪਰ ਸਾਰੇ ਧਰਮਾਂ ਦਾ ਮਕਸਦ ਇੱਕੋ ਹੀ ਹੈ ਕਿ ਭਾਈ ਸਾਡੇ ਸਕੂਲ ਦਾ ਬੱਚਾ ਕਾਮਯਾਬ ਹੋਵੇ। ਜਿਵੇਂ ਸਕੂਲ ਦੇ ਵਿੱਚ ਕੀ ਹੁੰਦਾ ਸਤਿ ਸੰਗਤ ਜੀ ਕਿ ਬੱਚਾ ਇੰਜੀਨੀਅਰ ਬਣੇ, ਡਾਕਟਰ ਬਣੇ, ਪਰ ਧਰਮ ਦਾ ਕੰਮ ਕੀ ਹੈ ਕਿ ਭਾਈ ਇਹ ਜੋ ਇਨਸਾਨ ਸਾਡੇ ਨਾਲ ਆਇਆ ਆ, ਇਹ ਇੱਕ ਅੱਛਾ ਇਨਸਾਨ ਬਣੇ। ਇਹ ਸਤਿ ਸੰਗਤ ਜੀ ਕੋਈ ਛੋਟੀ ਮੋਟੀ ਗੱਲ ਨਹੀਂ ਹੈ ਜਿਹੜੀ ਸਮਝ ਰਹੇ ਹੋ। ਕਿਤੇ ਇਸ ਸਮਾਜ ਨੂੰ ਸਮਝ ਆ ਜਾਵੇ ਨਾ, ਅਸੀਂ ਤਾਂ ਸਤਿ ਸੰਗਤ ਜੀ ਬਹੁਤੇ ਲੋਕ ਐਸੇ ਨੇ ਕਿ ਭਾਈ ਜੋ ਇਨਸਾਨ ਮੋਨਾ ਹੋਵੇਗਾ ਨਾ, ਮੋਨਾ ਸਤਿ ਸੰਗਤ ਜੀ, ਉਹਨੂੰ ਇਨਸਾਨ ਹੀ ਨਹੀਂ ਸਮਝਦੇ ਕਿ ਭਾਈ ਇਹ ਤਾਂ ਮੋਨਾ ਦੇ ਕੇਸ ਨਹੀਂ ਰੱਖੇ। ਪਰ ਮੈਂ ਬੇਨਤੀ ਕਰਾਂ ਸਤਿ ਸੰਗਤ ਜੀ, ਅੱਜ ਸਾਡੇ ਦੇਸ਼ ਦਾ ਜੋ ਸਿਸਟਮ ਚੱਲ ਰਿਹਾ ਨਾ, ਉਸ ਨੂੰ ਬਣਾਉਣ ਵਾਲਾ ਇੱਕ ਮੋਨਾ ਇਨਸਾਨ ਹੀ ਸਤਿ ਸੰਗਤ ਜੀ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ। ਬਹੁਤੇ ਲੋਕ ਨੇ ਸਤਿ ਸੰਗਤ ਜੀ ਜੋ ਕਹਿ ਦਿੰਦੇ ਨੇ ਕਿ ਭਾਈ ਇਹਦੇ ਕੇਸ ਨਹੀਂ ਹੈ, ਦਾੜ੍ਹੀ ਨਹੀਂ ਹੈ। ਇਹ ਕਾਹਦਾ ਭਾਈ ਸਤਿ ਸੰਗਤ ਜੀ ਕਰਮਾਂ ਦਾ ਹਿਸਾਬ ਹੋਣਾ ਸਤਿ ਸੰਗਤ ਜੀ। ਸਤਿਗੁਰ ਕਬੀਰ ਮਹਾਰਾਜ ਜੀ ਫਰਮਾਉਂਦੇ ਨੇ, ਕਬੀਰ ਪ੍ਰੀਤ ਏਕ ਸੋ ਕੀਏ ਆਨ ਦੁਬਿਧਾ ਜਾਏ, ਭਾਵੇਂ ਲਾਂਬੇ ਕੇਸ ਕਰ ਭਾਵੇਂ ਕਰੜ ਮੁੜਾਏ। ਸਤਿ ਸੰਗਤ ਜੀ ਕੱਪੜੇ ਕਿਸ ਤਰ੍ਹਾਂ ਦੇ ਵੀ ਪਾ ਲਓ, ਵਾਲ ਵਧਾ ਲਓ, ਛੋਟੇ ਕਰ ਲਓ, ਸਤਿ ਸੰਗਤ ਜੀ ਕੋਈ ਫਰਕ ਨਹੀਂ ਪੈਂਦਾ। ਮਹਾਰਾਜ ਜੀ ਕਹਿੰਦੇ ਮਨ, ਸਤਿ ਸੰਗਤ ਜੀ ਸਾਧੂਆਂ ਵਰਗੇ ਬਹੁਤੇ ਲੋਕ ਨੇ ਜੋ ਜੇਲ੍ਹਾਂ 'ਚ ਬੈਠੇ ਨੇ, ਤੁਹਾਨੂੰ ਸਭ ਨੂੰ ਪਤਾ ਭਾਈ ਕਾਹਦੇ ਵਾਸਤੇ ਬੈਠੇ ਨੇ।
ਧਾਰਮਿਕ ਸਾਧ ਸੰਗਤ ਜੀ ਪਹਿਰਾਵਾ ਤਾਂ ਪੂਰਾ ਪਾ ਲਿਆ, ਆਪਣੇ ਪੰਜਾਬ ਦੀ ਗੱਲ ਹੀ ਕਰ ਰਹੇ ਹਾਂ ਸਾਧ ਸੰਗਤ ਜੀ। ਧਰਮ ਦੇ ਅਨੁਸਾਰ ਸਾਧ ਸੰਗਤ ਜੀ ਧਾਰਮਿਕ ਲੱਗਦੇ ਨੇ ਕੱਪੜਿਆਂ ਤੋਂ, ਸਰੀਰ ਤੋਂ, ਪਰ ਸਾਧ ਸੰਗਤ ਜੀ ਛੋਟੇ ਛੋਟੇ ਬੱਚਿਆਂ ਨਾਲ ਦੁਸ਼ਕਰਮ ਹੋ ਰਿਹਾ। ਇਹ ਇੱਕ ਧਰਮ ਦੀ ਕਹਾਣੀ ਨਹੀਂ ਹੈ, ਸਾਰੇ ਧਰਮਾਂ ਦੀ ਕਹਾਣੀ ਹੈ। ਤੇ ਅੱਜ ਸਤਿਗੁਰ ਤਰਲੋਚਨ ਮਹਾਰਾਜ ਜੀ ਇਹ ਸਮਝਾਉਣ ਆਏ ਨੇ ਸਾਧ ਸੰਗਤ ਜੀ, ਅੰਤਰ ਮਲ ਨਿਰਮਲ ਨਹੀਂ ਕੀਨਾ, ਕਿ ਬੇਟਾ ਮਨ ਤਾਂ ਤੇਰਾ ਸਾਫ਼ ਹੋਇਆ ਨਹੀਂ, ਬਾਹਰ ਭੇਖ ਉਦਾਸੀ, ਬਾਹਰੋਂ ਤੂੰ ਸਾਧੂ ਬਣਿਆ ਹੋਇਆ, ਬਾਹਰੋਂ ਉਦਾਸੀ ਬਣਿਆ ਹੋਇਆ। ਐਸਾ ਹੀ ਹੈ ਨਾ ਸਾਧ ਸੰਗਤ ਜੀ, ਬਾਹਰੋਂ ਤਾਂ ਆਪਾਂ ਦੇਖਦੇ ਹਾਂ ਕਿ ਭਾਈ ਮੈਂ ਹਿੰਦੂ ਹਾਂ, ਮੈਂ ਸਿੱਖ ਹਾਂ, ਮੈਂ ਮੁਸਲਮਾਨ ਹਾਂ, ਮੈਂ ਈਸਾਈ ਹਾਂ, ਮੈਂ ਜੈਨੀ ਹਾਂ, ਮੈਂ ਬੋਧੀ ਹਾਂ ਬਾਹਰੋਂ। ਪਰ ਮਹਾਰਾਜ ਜੀ ਕਹਿੰਦੇ ਨੇ ਬੇਟਾ ਭਗਤੀ ਬਾਹਰੋਂ ਨਹੀਂ ਹੁੰਦੀ, ਭਗਤੀ ਸਾਧ ਸੰਗਤ ਜੀ ਮਨ ਦੀ ਖੇਡ ਹੈ, ਤਨ ਦੀ ਖੇਡ ਨਹੀਂ ਹੈ। ਮਿਲਣਾ ਸਰੀਰ ਵਿੱਚੋਂ ਹੀ ਹੈ, ਪਰ ਮੈਂ ਬੇਨਤੀ ਕਰਾਂ ਸਰੀਰ ਵਿੱਚੋਂ ਵੀ ਤਾਂ ਮਿਲੇਗਾ ਭਾਈ ਜੇ ਮਨ ਸਾਫ਼ ਹੈ। ਅੱਜ ਪਹਿਲੀ ਹੀ ਪੰਕਤੀ ਜੇ ਕਿਤੇ ਸਾਡੇ ਸਮਾਜ ਦੇ ਸਮਝ ਆ ਜਾਵੇ ਸਾਧ ਸੰਗਤ ਜੀ ਕਿੰਨੇ ਲੜਾਈ ਝਗੜੇ ਖਤਮ ਹੁੰਦੇ ਨੇ। ਅੰਤਰ ਮਲ ਨਿਰਮਲ ਨਹੀਂ ਕੀਨਾ, ਬਾਹਰ ਭੇਖ ਉਦਾਸੀ। ਸਾਧ ਸੰਗਤ ਜੀ ਮਨ ਮਨ ਦੀ ਖੇਡ ਹੈ। ਮਹਾਰਾਜ ਕਹਿੰਦੇ ਨੇ ਨਾ, ਮਨ ਮੈਲੇ ਸਭ ਕੁਝ ਮੈਲਾ। ਤੇ ਭਾਈ ਜੇ ਧਾਰਮਿਕ ਪਹਿਰਾਵਾ ਪਾਉਣ ਨਾਲ ਕਿਤੇ ਇਨਸਾਨ ਬ੍ਰਹਮ ਗਿਆਨੀ ਬਣਦਾ ਹੁੰਦਾ ਤਾਂ ਸਾਧ ਸੰਗਤ ਜੀ ਹਰ ਧਰਮ ਦੀ ਪੋਸ਼ਾਕ ਪਾਉਣ ਵਾਲੇ ਲੋਕਾਂ ਦਾ ਹਾਲ ਵੀ ਦੇਖ ਲਓ ਤੁਸੀਂ, ਚੰਗੇ ਵੀ ਨੇ ਸਾਧ ਸੰਗਤ ਜੀ, ਮਾੜੇ ਵੀ ਨੇ। ਹਿਰਦੈ ਕਮਲ ਘਟ ਬ੍ਰਹਮ ਨਹੀਂ ਚੀਨਾ, ਕਾਹੇ ਭਇਓ ਸੰਨਿਆਸੀ। ਕਿ ਬੇਟਾ ਕਦੇ ਚਿੱਤ ਸਿਮਰਨ ਨਹੀਂ ਕੀਤਾ, ਕਦੇ ਦਿਲ ਨਾਲ ਉਸ ਪ੍ਰਮਾਤਮਾ ਦਾ ਸਿਮਰਨ ਨਹੀਂ ਕੀਤਾ, ਕਦੇ ਉਹਨੂੰ ਪ੍ਰਗਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਸਾਧ ਸੰਗਤ ਜੀ, ਕਦੇ ਗੁਰੂ ਦੀ ਗੱਲ ਨਹੀਂ ਮੰਨੀ, ਤਾਂ ਮਹਾਰਾਜ ਜੀ ਫਰਮਾਉਂਦੇ ਨੇ ਬੇਟਾ ਸੰਨਿਆਸੀ ਬਣਨ ਦਾ ਫਾਇਦਾ ਕੀ ਹੈ? ਤੇ ਸਾਧ ਸੰਗਤ ਜੀ ਕਹਿਣ ਦਾ ਭਾਵ ਆਪਾਂ ਭਾਵੇਂ ਸਾਧੂਆਂ ਵਾਂਗੂ ਬਣ ਜਾਈਏ ਸਾਧ ਸੰਗਤ ਜੀ, ਪਰ ਮਨ ਨਹੀਂ ਜੇ ਬਦਲਿਆ ਤਾਂ ਫਿਰ ਸਾਧੂ ਬਣਨ ਦਾ ਵੀ ਕੋਈ ਫਾਇਦਾ ਨਹੀਂ। ਕਿੰਨਾ ਹੀ ਸਾਧ ਸੰਗਤ ਜੀ ਆਪਾਂ ਦਿਖਾਵਾ ਕਰ ਲਈਏ। ਤੁਸੀਂ ਦੇਖਿਆ ਸਾਧ ਸੰਗਤ ਜੀ ਜਿਹੜਾ ਟ੍ਰੇਨਾਂ ਦੇ ਵਿੱਚ ਮੰਗਦੇ ਨੇ, ਰੇਲਵੇ ਸਟੇਸ਼ਨ, ਬੱਸ ਸਟੈਂਡ, ਸਾਧੂਆਂ ਵਰਗੇ ਕੱਪੜੇ ਪਾਏ ਹੁੰਦੇ ਨੇ। ਸਾਧ ਸੰਗਤ ਜੀ ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੋਨਾ ਜਾਨਾ। ਕਿਤੇ ਕੋਈ ਸਿੱਖ ਦੇਖ ਲੈਣਗੇ ਸਾਧ ਸੰਗਤ ਜੀ ਵਾਹਿਗੁਰੂ ਦੇ ਨਾਮ ਤੇ ਮੰਗਣ ਲੱਗ ਜਾਂਦੇ ਨੇ। ਹਿੰਦੂ ਵੀਰ ਭੈਣ ਨੂੰ ਦੇਖਣਗੇ ਸਾਧ ਸੰਗਤ ਜੀ ਦੇਵੀ ਦੇਵਤਿਆਂ ਦੇ ਨਾਮ ਤੇ ਮੰਗਣ ਲੱਗ ਜਾਂਦੇ ਨੇ। ਮੁਸਲਮਾਨ ਵੀਰ ਦੇਖਣਗੇ ਸਾਧ ਸੰਗਤ ਜੀ ਅੱਲਾ ਦੇ ਨਾਮ ਤੇ ਮੰਗਣ ਲੱਗ ਜਾਂਦੇ ਨੇ। ਟ੍ਰੇਨਾਂ 'ਚ ਦੇਖਦੇ ਹੀ ਆ, Bus stand, railway station, train ਦੇ ਅੰਦਰ ਮੰਗਣ ਆਉਂਦੇ ਨੇ ਸਾਧ ਸੰਗਤ ਜੀ। ਤਾਂ ਜੈਸਾ ਇਨਸਾਨ ਦੇਖਿਆ ਪਗੜੀ ਦੇਖ ਕੇ ਸਾਧ ਸੰਗਤ ਜੀ ਵਾਹਿਗੁਰੂ ਕਹਿਣ ਲੱਗ ਜਾਂਦੇ ਨੇ।
ਇਹ ਖਿਲੌਣਾ ਬਣਾ ਰੱਖੇ ਸਾਧ ਸੰਗਤ ਜੀ। ਕਿੰਨੇ ਬਾਬੇ ਨੇ ਜੋ ਆਪਣੇ ਆਪ ਨੂੰ ਸੰਤ ਕਹਿੰਦੇ ਨੇ ਸਾਧ ਸੰਗਤ ਜੀ, ਹਜੇ ਤੱਕ ਪਹੁੰਚੇ ਨਹੀਂ ਹੈ, ਪਰ ਦੂਜਿਆਂ ਨੂੰ ਪਹੁੰਚਾਉਣ ਦੀ ਗਰੰਟੀ ਲੈ ਰਹੇ ਨੇ। ਹਜੇ ਖੁਦ ਨੂੰ ਕੋਈ ਗਿਆਨ ਨਹੀਂ ਹੈ, ਦੂਜਿਆਂ ਨੂੰ ਗਿਆਨ ਵੰਡ ਰਹੇ ਨੇ। ਹਿਰਦੈ ਕਮਲ ਘਟ ਬ੍ਰਹਮ ਨਾ ਚੀਨਾ, ਕਾਹੇ ਪਇਓ ਸੰਨਿਆਸੀ। ਕਿ ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਆਪਣੇ ਅੰਦਰ ਆਪਾਂ ਹਜੇ ਕਦੇ ਪਹੁੰਚੇ ਨਹੀਂ, ਕਦੇ ਅੰਦਰ ਦਾ ਜਾਪ ਆਪਾਂ ਕੀਤਾ ਨਹੀਂ, ਕਦੇ ਸਵਾਸ ਸਵਾਸ ਕਦੇ ਆਪਣੇ ਆਪ ਨੂੰ ਚੈੱਕ ਕਰਕੇ ਦੇਖਣਾ ਸਾਧ ਸੰਗਤ ਜੀ। ਜਦੋਂ ਆਪਾਂ ਸਿਮਰਨ ਕਰਦੇ ਹਾਂ ਨਾ, ਅਗਰ ਭਾਈ ਅੰਦਰ ਅਸਰ ਹੋ ਰਿਹਾ ਹੋਇਆ ਤਾਂ ਸਾਧ ਸੰਗਤ ਜੀ ਜ਼ਰੂਰ ਪਤਾ ਲੱਗੇਗਾ, ਜ਼ਰੂਰ। ਤਾਂ ਅੱਜ ਪਹਿਲੀ ਪੰਕਤੀ 'ਚ ਮਹਾਰਾਜ ਜੀ ਨੇ ਸਾਡੇ ਭੁਲੇਖੇ ਦੂਰ ਕੀਤੇ ਨੇ। ਬਹੁ ਭੇਖ ਕਰੈ ਮਨ ਸ਼ਾਂਤ ਨਾ ਹੋਏ, ਬਹੁ ਅਭਿਮਾਨੀ ਆਪਣੀ ਪਤ ਖੋਏ। ਕਿ ਭਾਈ ਧਾਰਮਿਕ ਦਿਖਾਵਾ ਕਰਨ ਦੇ ਨਾਲ ਕੋਈ ਸਾਧੂ ਸੰਤ ਨਹੀਂ ਜੇ ਬਣਦਾ, ਸਤਸੰਗੀ ਨਹੀਂ ਬਣਦਾ। ਸਤਸੰਗ ਜੀ ਮਨ ਮਨ ਦੇ ਨਾਲ ਬਣਦਾ, ਮਨ ਦੀ ਖੇਡ ਹੈ। ਹੁਣ ਆਪਾਂ ਸਤਸੰਗ ਜੀ ਗੁਰੂ ਰਵਿਦਾਸ ਜੀ ਨੂੰ ਗੁਰੂ ਮੰਨਦੇ ਹਾਂ, ਤੇ ਆਪ ਸਭ ਦੇਖੋ ਨਾ ਆਪਣੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਕਿੰਨੇ ਲੋਕ ਗੁਰੂ ਕਹਿੰਦੇ ਨੇ। ਆ ਹੁਣ ਪ੍ਰਭਾਤ ਫੇਰੀਆਂ ਸ਼ੁਰੂ ਹੋ ਜਾਣੀਆਂ ਸਤਸੰਗ ਜੀ ਇੱਕ ਤਾਰੀਖ ਤੋਂ, ਤੇ ਸਵੇਰੇ ਲੋਕ ਤਿੰਨ ਵਜੇ, ਦੋ ਵਜੇ, ਤਿੰਨ ਵਜੇ, ਚਾਰ ਵਜੇ ਉੱਠਣਗੇ ਤੇ ਸਤਸੰਗ ਜੀ ਪ੍ਰਭਾਤ ਫੇਰੀਆਂ 'ਚ ਜਾਣਗੇ, ਭਜਨ ਵੀ ਗਾਣਗੇ, ਬਹੁਤ ਜਨਮ ਵਿਛਰੇ ਥੇ ਮਾਧੋ, ਸ਼ਲੋਕ ਵੀ ਗਾਇਆ ਜਾਵੇਗਾ, ਹਰ ਸੋ ਹੀਰਾ ਛਾੜ ਕੇ। ਜੈ ਗੁਰਦੇਵ ਧੰਨ ਗੁਰਦੇਵ ਵੀ ਹੋਣੀ ਹੈ ਸਤਸੰਗਤ ਜੀ। ਪਰ ਜਿਵੇਂ ਹੀ ਗੁਰਪੁਰਬ ਚਲਾ ਜਾਵੇਗਾ, ਆਪਾਂ ਉਹ ਸਾਰੇ ਕੰਮ ਕਰਨੇ ਨੇ ਜਿਨ੍ਹਾਂ ਤੋਂ ਗੁਰੂਆਂ ਨੇ ਸਾਨੂੰ ਰੋਕਿਆ ਹੈ ਸਤਸੰਗਤ ਜੀ। ਪਰ ਮੈਂ ਭੁੱਲੀ ਰੇਜੇ ਚੰਦਾ, ਨਹੀਂ ਨਹੀਂ ਚੀਨਿਆ ਪਰਮਾਨੰਦਾ। ਇਹ ਸਤਸੰਗਤ ਜੀ ਆਪਾਂ ਭਰਮ ਦੇ ਵਿੱਚ, ਮਹਾਰਾਜ ਜੀ ਨੇ ਸਾਨੂੰ ਮੂਰਖ ਕਿਹਾ ਹੈ, ਬੜੋ ਨਿਲਾਜ ਅਜੂ ਨਹੀਂ ਹਾਰਿਓ, ਕਿ ਬੇਟਾ ਤੂੰ ਮੂਰਖ ਹੈ। ਸਤਸੰਗਤ ਜੀ ਗੁਰੂ ਬਣਾ ਲਿਆ ਪਰ ਗੁਰੂ ਦੀ ਗੱਲ ਨਹੀਂ ਮੰਨਦੇ, ਮੂਰਖ ਹੈ ਸਤਸੰਗਤ ਜੀ। ਸਾਰੀ ਦੁਨੀਆ, ਕਿੰਨੀ ਦੁਨੀਆ ਸਤਸੰਗਤ ਜੀ, ਕਿੰਨੇ ਰਾਜੇ ਮਹਾਰਾਜੇ ਗੁਰੂਆਂ ਦੇ ਚਰਨਾਂ 'ਚ ਆ ਕੇ ਬੈਠੇ, ਤੇ ਅੱਜ ਸਾਨੂੰ ਗੁਰੂ ਬਾਣੀ ਦੇ ਰੂਪ 'ਚ ਮਿਲਿਆ, ਸਤਸੰਗਤ ਜੀ ਕਦਰ ਹੀ ਨਹੀਂ ਕੀਤੀ। ਇਹ ਭਰਮਾਂ ਦੇ ਵਿੱਚ ਜੋ ਅਸੀਂ ਸੰਸਾਰ ਨੂੰ ਸਮਝ ਲਿਆ ਨਾ, ਸੰਸਾਰ ਵੈਸਾ ਨਹੀਂ ਹੈ ਸਤਸੰਗਤ ਜੀ। ਇਹ ਜੋ ਵਹਿਮ ਭਰਮ ਅਡੰਬਰ ਪਖੰਡ ਨੇ, ਇਹ ਇਸ ਤਰ੍ਹਾਂ ਨੇ ਸਤਸੰਗਤ ਜੀ ਜਿਵੇਂ ਪਾਣੀ ਦੇ ਵਿੱਚ ਮਧਾਣੀ ਪਾ ਰੱਖੀ ਹੋਵੇ। ਨਹੀਂ ਨਹੀਂ ਚੀਨਿਆ ਪਰਮਾਨੰਦਾ। ਸਤਸੰਗਤ ਜੀ ਬਾਹਰੋਂ ਤਾਂ ਆਪਾਂ ਦਿਖਾਵਾ ਕਰ ਲਿਆ ਕਿ ਭਾਈ ਮੈਂ ਸਾਧੂ ਹਾਂ, ਧਾਰਮਿਕ ਬਣ ਗਿਆ, ਪਰ ਸਤਸੰਗਤ ਜੀ ਅੰਦਰੋਂ ਫਕੀਰੀ ਧਾਰਨ ਨਹੀਂ ਕੀਤੀ। ਤੇ ਅੰਦਰੋਂ ਫਕੀਰੀ ਧਾਰਨ ਕਰਨ ਦਾ ਮਤਲਬ ਕੀ ਹੈ ਸਤਸੰਗਤ ਜੀ? ਮਨ ਮਨ ਤੁਹਾਡਾ ਕਾਬੂ 'ਚ ਆ ਚੁੱਕਿਆ। ਤੁਸੀਂ ਮਨ ਦੇ ਗੁਲਾਮ ਨਹੀਂ ਹੋ, ਮਨ ਤੁਹਾਡਾ ਗੁਲਾਮ ਹੈ। ਸਤਸੰਗਤ ਜੀ ਜਿਸ ਦਿਨ ਮਨ ਸਾਨੂੰ ਸਾਰੇ ਫੈਸਲੇ ਪੁੱਛ ਕੇ ਕਰੇਗਾ, ਮਨ ਸਾਡੇ ਅਧੀਨ ਆ ਜਾਵੇਗਾ, ਸਮਝ ਲੈਣਾ ਸਤਸੰਗਤ ਜੀ ਮਹਾਰਾਜ ਜੀ ਕਹਿੰਦੇ ਨੇ ਮਨ ਜੀਤੇ ਜਗਜੀਤ, ਸਾਰਾ ਸੰਸਾਰ ਜਿੱਤ ਲਿਆ। ਦਰ ਦਰ ਖਾਇਆ ਕਰ ਕਰ ਖਾਇਆ ਪਿੰਡ ਬਦਾਇਆ, ਕਿੰਤਾ ਮੰਦਾ ਮਾਇਆ।
ਸਾਧ ਸੰਗਤ ਜੀ, ਬਹੁਤੇ ਲੋਕ ਨੇ ਜੋ ਆਪਣੇ ਆਪ ਨੂੰ ਸਾਧੂ ਕਹਿੰਦੇ ਨੇ, ਸੰਤ ਕਹਿੰਦੇ ਨੇ, ਤੇ ਸਾਧ ਸੰਗਤ ਜੀ ਕਦੇ ਇਸ ਘਰੇ ਕਦੇ ਉਸ ਘਰੇ, ਤੇ ਸਾਧ ਸੰਗਤ ਜੀ ਮਹਾਰਾਜ ਜੀ ਕਹਿੰਦੇ ਨੇ ਕਿ ਭਾਈ ਮੰਗ ਮੰਗ ਕੇ ਖਾ ਰਹੇ ਨੇ, ਕਦੇ ਇਸ ਘਰੇ ਚਲੇ ਜਾਂਦੇ ਨੇ, ਕਦੇ ਉਸ ਘਰੇ ਚਲੇ ਜਾਂਦੇ ਨੇ। ਘਰ ਘਰ ਖਾਇਆ ਪਿੰਡ ਵਧਾਇਆ, ਤੇ ਸਾਧ ਸੰਗਤ ਜੀ ਬੜਾ ਮੋਟਾ ਸਰੀਰ ਕੀਤਾ ਹੋਇਆ ਖਾ ਖਾ ਕੇ ਉਹਨਾਂ ਨੇ। ਖਿੰਤਾ ਮੁੰਦਾ ਮਾਇਆ ਭੂਮ ਮਸਾਣ ਕੀ ਭਸਮ ਲਗਾਈ, ਬਿਨ ਗੁਰ ਤਤ ਨਾ ਪਾਇਆ। ਸਾਧ ਸੰਗਤ ਜੀ ਕੋਈ ਘਰ ਬਹਿ ਕੇ, ਕੋਈ ਮੰਦਰ ਦੇ ਵਿੱਚ ਬਹਿ ਕੇ, ਕੋਈ ਦਰਵਾਜ਼ੇ ਤੇ ਜਾ ਜਾ ਕੇ ਸਾਧ ਸੰਗਤ ਜੀ ਅਲਖ ਜਗਾ ਰਿਹਾ, ਭੀਖ ਮੰਗ ਰਿਹਾ। ਮਹਾਰਾਜ ਜੀ ਕਹਿੰਦੇ ਨੇ ਬਹੁਤੇ ਲੋਕ ਨੇ ਭਾਈ ਜੋ ਪ੍ਰਮਾਤਮਾ ਦੇ ਨਾਮ ਤੇ ਘਰਾਂ 'ਚ ਜਾ ਕੇ ਸਾਧ ਸੰਗਤ ਜੀ ਆਂਦੇ ਨੇ ਨਾ, ਰੱਬ ਦੇ ਨਾਮ ਤੇ, ਅੱਲਾ ਦੇ ਨਾਮ ਤੇ, ਵਾਹਿਗੁਰੂ ਦੇ ਨਾਮ ਤੇ, ਬਹੁਤੇ ਆਂਦੇ ਨੇ ਘਰਾਂ 'ਚ ਸਾਧ ਸੰਗਤ ਜੀ ਮੰਗਣ ਵਾਸਤੇ। ਤੇ ਕਈ ਐਸੇ ਨੇ ਸਾਧ ਸੰਗਤ ਜੀ ਜੋ ਭਿੱਖਿਆ ਮੰਗ ਕੇ ਹੀ ਖਾਂਦੇ ਨੇ। ਤੇ ਮਹਾਰਾਜ ਜੀ ਕਹਿੰਦੇ ਨੇ ਘਰ ਘਰ ਖਾਇਆ ਪਿੰਡ ਵਧਾਇਆ, ਕਿ ਭਾਈ ਘਰ ਘਰ ਜਾ ਕੇ ਖਾ ਰਹੇ ਨੇ, ਬੜਾ ਸਰੀਰ ਸਾਧ ਸੰਗਤ ਜੀ ਪਾਲ ਰੱਖਿਆ। ਖਿੰਤਾ ਮੁੰਦਾ ਮਾਇਆ, ਤੇ ਸਾਧ ਸੰਗਤ ਜੀ ਨਾਲ ਕੱਪੜੇ ਵੀ ਹੁੰਦੇ ਨੇ, ਗੋਦੜੀ ਲੈ ਰੱਖੀ। ਭੂਮ ਮਸਾਣ, ਤੇ ਕਈਆਂ ਨੇ ਸਾਧ ਸੰਗਤ ਜੀ ਸ਼ਮਸ਼ਾਨ ਘਾਟ ਦੀ ਭਸਮ ਲਗਾਈ ਹੁੰਦੀ ਹੈ। ਭੂਮ ਮਸਾਣ ਕੀ ਭਸਮ ਲਗਾਈ, ਗੁਰ ਬਿਨ ਤਤ ਨਾ ਪਾਇਆ। ਸਾਧ ਸੰਗਤ ਜੀ ਕੁਛ ਵੀ ਕਰ ਲੋ, ਭਸਮ ਲਗਾ ਲਈਏ, ਸਾਧ ਸੰਗਤ ਜੀ ਧਾਰਮਿਕ ਪਹਿਰਾਵਾ ਕੋਈ ਵੀ ਪਾ ਲਈਏ, ਮਹਾਰਾਜ ਜੀ ਨੇ ਬਿਲਕੁਲ ਬਹੁਤ ਸਾਧ ਸੰਗਤ ਜੀ ਐਗਜ਼ੈਕਟ ਪੁਆਇੰਟ ਦੇ ਉੱਪਰ ਇੱਕ ਗੱਲ ਕਹੀ ਹੈ ਕਿ ਬੇਟਾ ਜੇ ਗੁਰੂ ਨਹੀਂ ਮਿਲੇਗਾ, ਜੇ ਸਾਡੀ ਜ਼ਿੰਦਗੀ 'ਚ ਪੂਰਨ ਗੁਰੂ ਨਹੀਂ ਆਉਂਦਾ ਤੇ ਆਪਾਂ ਉਹਦਾ ਗਿਆਨ ਹਾਸਲ ਨਹੀਂ ਕਰਦੇ, ਇਹ ਸਾਧ ਸੰਗਤ ਜੀ ਸਭ ਕੁਝ ਵਿਅਰਥ ਹੈ, ਕਿਸੇ ਕੰਮ ਦਾ ਨਹੀਂ ਹੈ ਸਾਧ ਸੰਗਤ ਜੀ। ਬਹੁਤੇ ਲੋਕ ਨੇ ਭੂਮ ਮਸਾਣ ਕੀ ਭਸਮ ਲਗਾਈ, ਸਾਧ ਸੰਗਤ ਜੀ ਸਰੀਰ ਤੇ ਭਸਮ ਲਾ ਰੱਖੀ ਹੈ, ਪਰ ਮਹਾਰਾਜ ਜੀ ਕਹਿੰਦੇ ਨੇ ਗੁਰ ਬਿਨ ਤਤ ਨਾ ਪਾਇਆ। ਭਾਈ ਗੁਰੂ ਬਿਨਾਂ ਨਹੀਂ ਸਾਧ ਸੰਗਤ ਜੀ ਗਤ ਹੁੰਦੀ, ਗੁਰੂ ਬਿਨਾਂ ਨਹੀਂ ਜੇ ਪਹੁੰਚ ਸਕਦੇ ਤਾਂ ਤੁਸੀਂ ਕਰਮਾਂ ਵਾਲੇ ਹੋ। ਸਾਧ ਸੰਗਤ ਜੀ ਗੁਰੂ ਰਵਿਦਾਸ ਮਹਾਰਾਜ ਜੀ ਵਰਗੇ ਗੁਰੂਆਂ ਦੇ ਗੁਰੂ ਜੋ ਗੁਰੂ ਨੇ ਉਹ ਮਿਲੇ ਨੇ, ਜੋ ਸਾਡੇ ਵਹਿਮ ਭਰਮ ਅਡੰਬਰ ਪਖੰਡ ਖਤਮ ਕਰ ਰਹੇ ਨੇ। ਸਾਨੂੰ ਹਰ ਕਦਮ ਤੇ ਸਾਧ ਸੰਗਤ ਜੀ ਸਾਡੇ ਮਨ 'ਚ ਕੋਈ ਵਹਿਮ ਰਿਹਾ ਹੀ ਨਹੀਂ, ਨਾ ਸੋਮਵਾਰ ਦਾ, ਨਾ ਮੰਗਲਵਾਰ ਦਾ, ਨਾ ਸ਼ਨੀਵਾਰ ਦਾ, ਨਾ ਸਾਧ ਸੰਗਤ ਜੀ ਕਿਸੇ ਨੇ ਛਿੱਕ ਮਾਰੀ, ਨਾ ਕੁੱਤੇ ਦਾ, ਨਾ ਬਿੱਲੀ ਦਾ, ਕੋਈ ਵਹਿਮ ਭਰਮ ਰਿਹਾ ਹੀ ਨਹੀਂ ਸਾਧ ਸੰਗਤ ਜੀ। ਕਿਹੜਾ ਵਾਰ ਹੈ, ਕਿੰਨਾ ਦਿਨ ਹੈ। ਤੇ ਬੜੀ ਖੁਸ਼ੀ ਹੁੰਦੀ ਹੈ ਸਾਧ ਸੰਗਤ ਜੀ ਕਿ ਭਾਈ ਕਈ ਪਰਿਵਾਰ ਐਸੇ ਨੇ ਜਿਨ੍ਹਾਂ ਨੇ ਗੁਰਬਾਣੀ ਦੀ ਕਦਰ ਪਾਈ, ਜਿਨ੍ਹਾਂ ਨੇ ਆਪਣੇ ਗੁਰੂ ਦਾ ਸਤਿਕਾਰ ਕੀਤਾ। ਤੇ ਸਤਿਕਾਰ ਕਿਵੇਂ ਕੀਤਾ ਸਾਧ ਸੰਗਤ ਜੀ? ਬੜੇ ਧਿਆਨ ਨਾਲ ਸੁਣਨਾ। ਘਰ ਦੇ ਵਿੱਚ ਬੱਚਾ ਪੈਦਾ ਹੋਇਆ, ਸਾਧ ਸੰਗਤ ਜੀ ਨਾਮ ਆਪੇ ਰੱਖ ਲਿਆ। ਸਾਧ ਸੰਗਤ ਜੀ ਘਰ ਦੇ ਵਿੱਚ ਬੱਚੇ ਦੀ ਸ਼ਾਦੀ ਕੀਤੀ, ਆਪੇ ਤਾਰੀਖ ਰੱਖ ਲਈ ਕਿ ਭਾਈ ਆ ਐਤਵਾਰ ਵਾਲਾ ਦਿਨ ਠੀਕ ਹੈ, ਆ ਦੋ ਤਿੰਨ ਛੁੱਟੀਆਂ ਇੱਕ ਨਾਲ ਨੇ, ਭਾਈ ਉਦੋਂ ਵਿਆਹ ਕਰਾਂਗੇ, ਬੱਚੇ ਵੀ ਸਾਰੇ ਆ ਜਾਣਗੇ, ਉਹਨਾਂ ਦੇ ਮਾਤਾ ਪਿਤਾ ਵੀ ਆਰਾਮ ਨਾਲ ਆ ਜਾਂਦੇ ਨੇ।
ਤੇ ਮੈਂ ਬੇਨਤੀ ਕਰਾਂ ਸਾਧ ਸੰਗਤ ਜੀ, ਕਈ ਸਰਕਾਰੀ ਨੌਕਰੀ ਲੱਗੇ ਹੋਏ ਜਿਨ੍ਹਾਂ ਨੂੰ ਨੌਕਰੀ ਕਿਸੇ ਹੋਰ ਵਜ੍ਹਾ ਕਰਕੇ ਮਿਲੀ, ਗੁਰੂਆਂ ਦੇ ਬਦੌਲਤ, ਬਾਬਾ ਸਾਹਿਬ ਦੀ ਬਦੌਲਤ ਨੌਕਰੀ ਮਿਲੀ, ਤੇ ਅੱਜ ਉਹਨਾਂ ਦਾ ਵਿਆਹ ਹੈ, ਉਹਨਾਂ ਨੇ ਮਕਾਨ ਬਣਾਇਆ ਸਾਧ ਸੰਗਤ ਜੀ, ਉਹ ਕਿੰਨਾ ਤੋਂ ਪੁੱਛ ਰਹੇ ਨੇ? ਵਹਿਮ, ਭਰਮ, ਅਡੰਬਰ, ਪਖੰਡ। ਸਾਧ ਸੰਗਤ ਜੀ, ਬੜੀ ਸੋਚਣ ਵਾਲੀ ਗੱਲ ਹੈ, ਬੜੀ ਹੈਰਾਨਗੀ ਹੁੰਦੀ ਹੈ। ਤੁਸੀਂ ਆਪ ਸੋਚ ਕੇ ਦੇਖੋ, ਮਾਤਾ ਪਿਤਾ ਨੇ ਮਿਹਨਤ ਕੀਤੀ, ਦਿਹਾੜੀ ਮਜ਼ਦੂਰੀ ਕੀਤੀ, ਬੱਚਾ ਪੜ੍ਹਾਇਆ ਲਿਖਾਇਆ, ਬੱਚੇ ਨੇ ਵੀ ਬੜੀ ਮਿਹਨਤ ਕੀਤੀ, ਰਾਤ ਨੂੰ ਬਾਰਾਂ ਬਾਰਾਂ ਦੋ ਦੋ ਵਜੇ ਤੱਕ ਜਾਗਿਆ। ਹੁਣ ਸਾਧ ਸੰਗਤ ਜੀ ਬੱਚਾ ਨੌਕਰੀ ਲੱਗ ਗਿਆ। ਨੌਕਰੀ ਲੱਗਣ ਤੋਂ ਬਾਅਦ ਸਾਧ ਸੰਗਤ ਜੀ ਚਾਰ ਪੰਜ ਸਾਲਾਂ ਦੇ ਵਿੱਚ ਪੈਸਾ ਆਇਆ ਤਾਂ ਮਕਾਨ ਬਣਾ ਲਿਆ। ਹੁਣ ਜਦੋਂ ਮਕਾਨ ਦੇ ਅੰਦਰ ਜਾਣਾ ਆ ਤਾਂ ਸਾਧ ਸੰਗਤ ਜੀ ਕਿਸੇ ਨੂੰ ਪੁੱਛਦਾ ਹੈ ਕਿ ਭਾਈ ਮੈਨੂੰ ਸ਼ੁਭ ਮਹੂਰਤ ਦੱਸੋ, ਮੈਨੂੰ ਤਰੀਕ ਦੱਸੋ, ਮੈਂ ਮਕਾਨ ਦੇ ਅੰਦਰ ਜਾਣਾ, ਪ੍ਰਵੇਸ਼ ਕਰਨਾ, ਗ੍ਰਹਿ ਪ੍ਰਵੇਸ਼। ਇਹ ਸਾਧ ਸੰਗਤ ਜੀ ਹੈਰਾਨੀ ਵਾਲੀ ਗੱਲ ਨਹੀਂ ਹੈ। ਮਿਹਨਤ ਕਿਹਨੇ ਕੀਤੀ? ਮਾਤਾ ਪਿਤਾ ਨੇ ਦਿਹਾੜੀਆਂ ਕਰ ਕਰਕੇ ਪੜ੍ਹਾਇਆ। ਮਿਹਨਤ ਕਿਹਨੇ ਕੀਤੀ? ਬੱਚਿਆਂ ਨੇ। ਬੱਚੇ ਨੇ ਸਾਧ ਸੰਗਤ ਜੀ ਰਾਤ ਨੂੰ ਦੋ ਦੋ ਵਜੇ ਤੱਕ ਜਾਗਿਆ, ਫਿਰ ਟੈਸਟ ਪਾਸ ਕੀਤਾ, ਟੈਸਟ ਪਾਸ ਕਰਕੇ ਇੰਟਰਵਿਊ ਹੋਈ, ਫਿਰ ਕਿਤੇ ਜਾ ਕੇ ਨੌਕਰੀ ਮਿਲੀ। ਤੇ ਸਾਧ ਸੰਗਤ ਜੀ ਉਸੇ ਮਿਹਨਤ ਦੇ ਨਾਲ ਜਦੋਂ ਘਰ ਬਣਾ ਰਿਹਾ, ਸਾਧ ਸੰਗਤ ਜੀ ਤਰੀਕ ਕਿਸੇ ਹੋਰ ਤੋਂ ਪੁੱਛ ਰਿਹਾ। ਇਹੀ ਤਾਂ ਮਹਾਰਾਜ ਜੀ ਫਰਮਾ ਰਹੇ ਨੇ, ਭੂਮ ਮਸਾਣ ਕੀ ਭਸਮ ਲਗਾਈ, ਬਿਨ ਗੁਰ ਤਤ ਨਾ ਪਾਇਆ। ਸਾਧ ਸੰਗਤ ਜੀ ਬਿਨਾਂ ਗੁਰੂ ਦੇ ਗਿਆਨ ਮਿਲਦਾ ਹੀ ਨਹੀਂ। ਤੇ ਤੁਸੀਂ ਤਾਂ ਕਰਮਾਂ ਵਾਲੇ ਹੋ ਸਾਧ ਸੰਗਤ ਜੀ, ਪੂਰਾ ਗੁਰੂ ਮਿਲਿਆ, ਪੂਰਾ ਅਧੂਰਾ ਨਹੀਂ, ਪੂਰਾ ਗੁਰੂ ਮਿਲਿਆ। ਕਾਏ ਜਪੋਰੇ ਕਾਏ ਤਪੋਰੇ ਕਾਏ ਬਿਲੋ ਪਾਣੀ, ਲਖ ਚੌਰਾਸੀ ਜਿਨ ਉਪਾਈ, ਸੋ ਸਿਮਰੋ ਨਿਰਬਾਣੀ। ਸਾਧ ਸੰਗਤ ਜੀ ਮਹਾਰਾਜ ਜੀ ਫਰਮਾਉਂਦੇ ਨੇ ਕਿ ਭਾਈ ਕਾਹੇ ਜਪੋਰੇ ਕਾਹੇ ਤਪੋਰੇ ਕਾਹੇ ਬਿਲੋ ਪਾਣੀ। ਇਹ ਜੋ ਸਾਧ ਸੰਗਤ ਜੀ ਆਪਾਂ ਜੋਤ ਜਗਾਣਾ, ਧੂਪ, ਅਗਰਬੱਤੀ, ਵਰਤ, ਇਹ ਕਰਮ ਕਾਂਡ, ਮਹਾਰਾਜ ਜੀ ਫਰਮਾਉਂਦੇ ਨੇ ਬੇਟਾ ਕਿਉਂ ਪਾਣੀ 'ਚ ਮਧਾਣੀ ਪਾ ਰੱਖੀ? ਸਤਿਗੁਰ ਤ੍ਰਿਲੋਚਨ ਮਹਾਰਾਜ ਜੀ ਸਾਧ ਸੰਗਤ ਜੀ ਕਿ ਇਹ ਜੋ ਕਰਮ ਕਾਂਡ ਕਰ ਰਹੇ ਹਾਂ ਨਾ ਸਾਧ ਸੰਗਤ ਜੀ, ਇਹ ਬਸ ਇਸ ਤਰ੍ਹਾਂ ਸਮਝ ਲਓ ਕਿ ਭਾਈ ਅਸੀਂ ਪਾਣੀ ਦੇ ਵਿੱਚ ਮਧਾਣੀ ਪਾ ਰੱਖੀ। ਹੁਣ ਮੇਰੀਆਂ ਮਾਤਾਵਾਂ ਭੈਣਾਂ ਨੇ ਪਾ ਰੱਖੀ ਹੈ ਸਾਧ ਸੰਗਤ ਜੀ, ਤੇ ਰੋਜ਼ ਰਿੜਕਦੀਆਂ ਨੇ ਸਵੇਰੇ ਸ਼ਾਮ ਸਵੇਰੇ ਸ਼ਾਮ। ਹੁਣ ਸਾਧ ਸੰਗਤ ਜੀ ਨਾ ਤਾਂ ਮੱਖਣ ਨਿਕਲਦਾ ਨਾ ਘਿਓ ਨਿਕਲ ਰਿਹਾ, ਮੱਖਣ ਨਿਕਲਣ ਚ ਨਹੀਂ ਆ ਰਿਹਾ ਸਾਧ ਸੰਗਤ ਜੀ, ਮੱਖਣ ਤਾਂ ਬਹੁਤ ਦੂਰ ਦੀ ਗੱਲ ਹੈ। ਸਾਧ ਸੰਗਤ ਜੀ ਉਹ ਦੁੱਧ ਦੇ ਵਿੱਚ ਜਿਵੇਂ ਇੱਕ ਭਾਰੀਪਨ ਦੀ ਆਵਾਜ਼ ਆਉਂਦੀ, ਆਵਾਜ਼ ਵੀ ਨਹੀਂ ਆ ਰਹੀ। ਤੇ ਆਵੇਗੀ ਕਿੱਥੋਂ? ਸਤਿਗੁਰ ਤ੍ਰਿਲੋਚਨ ਮਹਾਰਾਜ ਜੀ ਕਹਿ ਰਹੇ ਨੇ ਭਾਈ ਪਾਣੀ ਨੂੰ ਤਾਂ ਬਿਲੋ ਰਹੇ ਹੋ ਤੁਸੀਂ, ਪਾਣੀ ਨੂੰ ਰਿੜਕੀ ਜਾ ਰਹੇ ਹੋ।
ਸਤਸੰਗਤ ਜੀ, ਮੱਖਣ ਨਿਕਲੇਗਾ ਤਾਂ ਭਾਈ ਦੁੱਧ ਦੇ ਵਿੱਚੋਂ, ਉਹ ਵੀ ਸ਼ੁੱਧ ਹੋਵੇ, ਮਿਲਾਵਟੀ ਨਾ ਹੋਵੇ। ਤੇ ਸਾਡੇ ਕੋਲ ਜੋ ਗੁਰੂਆਂ ਦਾ ਗਿਆਨ ਹੈ ਨਾ, ਜੋ ਗੁਰਬਾਣੀ ਹੈ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ, ਜੋ ਗੁਰਬਾਣੀ ਹੈ ਸਾਹਿਬ ਸਤਿਗੁਰੂ ਨਾਨਕ ਸਾਹਿਬ ਮਹਾਰਾਜ ਜੀ, ਸਾਹਿਬ ਸਤਿਗੁਰੂ ਕਬੀਰ ਮਹਾਰਾਜ ਜੀ, ਸਾਹਿਬ ਸਤਿਗੁਰੂ ਨਾਮਦੇਵ ਮਹਾਰਾਜ ਜੀ ਦੀ ਜੋ ਬਾਣੀ ਹੈ ਸਤਸੰਗਤ ਜੀ, ਇਹ ਸ਼ੁੱਧ ਸਤਸੰਗਤ ਜੀ ਸ਼ੁੱਧ ਹੈ, ਪਵਿੱਤਰ ਹੈ, ਦਰਗਾਹ ਦੇ ਵਿੱਚੋਂ ਆਈ ਹੈ। ਇਹਦੇ ਵਿੱਚ ਅਥਾਹ ਖਜ਼ਾਨੇ ਨੇ। ਪਰ ਸਤਸੰਗਤ ਜੀ, ਵਕਤ ਹੈ, ਜ਼ਰੂਰਤ ਹੈ ਗੁਰੂ ਦੀ ਗੱਲ ਮੰਨ ਕੇ ਗੁਰਮੰਤਰ ਨੂੰ ਜਪਣ ਦੀ, ਸਤਸੰਗਤ ਜੀ ਜਪਣ ਦੀ। ਤੇ ਮਹਾਰਾਜ ਜੀ ਕੀ ਕਹਿ ਰਹੇ ਨੇ? ਕਾਏ ਜਪੋਰੇ ਕਾਏ ਤਪੋਰੇ ਕਾਉ ਬਲੋ ਪਾਣੀ। ਸਾਰੀ ਉਮਰ ਹੋ ਗਈ ਜੋਤ ਜਗਾਉਂਦੇ ਨੂੰ, ਅੰਦਰ ਦਾ ਪ੍ਰਕਾਸ਼ ਤਾਂ ਕਦੇ ਦਿਖਾਈ ਨਹੀਂ ਦਿੱਤਾ। ਘਰ ਦੇ ਵਿੱਚ ਦੋ ਦੋ ਤਿੰਨ ਤਿੰਨ ਜੋਤਾਂ ਜਗਾਉਂਦੇ ਆ, ਪਰ ਅੰਦਰ ਦਾ ਅੰਧੇਰਾ ਕਦੇ ਦਿਖਾਈ ਨਹੀਂ ਦਿੱਤਾ। ਸਤਸੰਗਤ ਜੀ, ਹਜੇ ਵੀ ਸਾਡੇ ਸਮਾਜ ਦੇ ਵਿੱਚ ਬੱਚੇ, ਮੇਰੀਆਂ ਮਾਤਾਵਾਂ ਭੈਣਾਂ ਐਸੇ ਨੇ ਕਿ ਸਤਸੰਗਤ ਜੀ ਜਿਹੜੇ ਹਜੇ ਵੀ ਰਾਤ ਦੇ ਹਨੇਰੇ ਤੋਂ ਡਰਦੇ ਨੇ, ਦਿਨੇ ਚਲੇ ਜਾਂਦੇ ਨੇ। ਘਰ ਦੇ ਵਿੱਚ ਕਿਤੇ ਭੇਜ ਦਿਓ ਸਤਸੰਗਤ ਜੀ, ਚਲੇ ਜਾਣਗੇ। ਪਰ ਮੈਂ ਬੇਨਤੀ ਕਰਾਂ, ਆਪਣੇ ਹੀ ਘਰ ਦੇ ਵਿੱਚ ਜਦੋਂ ਉਹਨਾਂ ਨੂੰ ਕਿਤੇ ਦੂਜੇ ਪਾਸੇ ਭੇਜਣਾ ਹੋਵੇ, ਜਾਂਦੇ ਨਹੀਂ ਸਤਸੰਗਤ ਜੀ। ਤੇ ਇਸ ਜਰਾ ਸੋਚਣ ਵਾਲੀ ਗੱਲ ਹੈ, ਇਹ ਸਤਸੰਗਤ ਜੀ ਡਰ ਪੈਦਾ ਕਿਸ ਨੇ ਕੀਤਾ? ਇਨਸਾਨ ਨੇ। ਸਤਸੰਗਤ ਜੀ, ਇਨਸਾਨ ਨੇ ਕੀਤਾ ਨਾ। ਮਾਤਾ ਪਿਤਾ ਨੇ ਡਰ ਪੈਦਾ ਕੀਤਾ ਕੁੱਤੇ ਦਾ, ਬਿੱਲੀ ਦਾ, ਕਾਲੇ ਧਾਗੇ, ਤਵੀਤ, ਭੂਤ, ਪ੍ਰੇਤ। ਇਹ ਸਤਸੰਗਤ ਜੀ ਮਿਲਿਆ ਕੁਛ ਨਹੀਂ, ਬੱਚਾ ਡਰਪੋਕ ਬਣ ਗਿਆ। ਇਹ ਜਿੰਨੇ ਆਪਾਂ ਘਰਾਂ 'ਚ ਕਰਮਕਾਂਡ ਕਰਦੇ ਨਾ ਸਤਸੰਗਤ ਜੀ, ਆ ਸਤਿਗੁਰ ਤ੍ਰਿਲੋਚਨ ਮਹਾਰਾਜ ਜੀ ਸਮਝਾ ਰਹੇ ਨੇ, ਕਾਹੇ ਜਪੋਰੇ ਕਾਹੇ ਕਿ ਸਤਸੰਗਤ ਜੀ ਕਾਹਦਾ ਜਪ ਕਰ ਰਹੇ ਆਪਾਂ, ਕਾਹਦਾ ਤਪ ਕਰ ਰਹੇ ਹਾਂ? ਜੋ ਆਇਆ ਸੀ ਤੇ ਚਲਾ ਗਿਆ। ਕਿਹਦੀ ਪੂਜਾ ਕਰ ਰਹੇ ਹਾਂ? ਜੋ ਧਰਤੀ ਤੇ ਆਇਆ ਸੀ ਕਿ ਸਤਸੰਗਤ ਜੀ ਚਲਾ ਗਿਆ। ਪਰ ਮਹਾਰਾਜ ਜੀ ਕਿਹਦੀ ਪੂਜਾ ਕਰਾ ਰਹੇ ਨੇ? ਨਾਨਕ ਦਾਸ ਪਰਿਓ ਤਾ ਕੀ ਸ਼ਰਨਾਈ, ਜਾ ਕੇ ਉੱਪਰ ਕੋ ਨਾਹੀ। ਕਿ ਭਾਈ ਜਿਹਦੇ ਤੋਂ ਉੱਪਰ ਕੋਈ ਹੈ ਨਹੀਂ ਆ, ਉਹਦੀ ਪੂਜਾ ਕਰੋ। ਜੋ ਹੈ ਇੱਕ ਹਰ ਇਨਸਾਨ ਦੇ ਅੰਦਰ ਬੈਠਾ ਹੈ। ਤੇ ਸਤਸੰਗਤ ਜੀ ਨੂੰ ਪਾਣੀ 'ਚ ਮਧਾਣੀ ਕੱਢ ਲਓ, ਸਮੇਂ ਹੋ ਚੁੱਕਿਆ ਹੈ। ਇਹ ਜੋ ਆਪਾਂ ਕਰਮ ਕਾਂਡ ਵਹਿਮ ਭਰਮ ਕਰ ਰਹੇ ਹਾਂ, ਆਪਾਂ ਪਾਣੀ 'ਚ ਮਧਾਣੀਆਂ ਪਾ ਪਾ ਰੱਖੀਆਂ ਨੇ ਸਤਸੰਗ ਜੀ। ਹੁਣ ਭਾਵੇਂ ਸਾਰਾ ਸਾਰਾ ਦਿਨ ਰਿੜਕੀ ਜਾਓ, ਭਾਵੇਂ ਰੋਜ਼ ਵਰਤ ਰੱਖੀ ਜਾਓ, ਧੂਪ ਅਗਰਬੱਤੀਆਂ ਜਗਾਈ ਜਾਓ, ਪਰ ਸਤਸੰਗਤ ਜੀ ਜਦੋਂ ਤੱਕ ਆਪਣੇ ਗੁਰੂ ਦੀ ਗੱਲ ਨਹੀਂ ਮੰਨਦੇ। ਤੇ ਸਤਸੰਗਤ ਜੀ ਗੁਰੂ ਦੀ ਗੱਲ ਕੀ ਹੈ? ਜੀਭਾ ਸੋ ਓੰਕਾਰ ਜਪ, ਹੱਥਨ ਸੋ ਕਰਕਾਰ, ਰਾਮ ਮਿਲੇ ਘਰ ਆਏ ਕਰ ਕਹਿ ਰਵਿਦਾਸ ਵਿਚਾਰ। ਗੁਰੂ ਦੀ ਗੱਲ ਕੀ ਹੈ? ਭਾਈ ਬੱਚਿਆਂ ਨੂੰ ਪੜ੍ਹਾਓ ਲਿਖਾਓ, ਮਾਤਾ ਪਿਤਾ ਦਾ ਸਤਿਕਾਰ ਕਰੋ, ਸਮਾਜ ਦੀ ਸੇਵਾ ਕਰੋ, ਅੱਛੇ ਬਣ ਕੇ ਰਹੋ, ਨਸ਼ਿਆਂ ਤੋਂ ਦੂਰ ਰਹੋ, ਮਿਹਨਤ ਕਰੋ, ਪੈਸਾ ਕਮਾਓ। ਇਹ ਸਤਸੰਗਤ ਜੀ ਗੁਰੂਆਂ ਦੀ ਵਿਚਾਰਧਾਰਾ ਹੈ। ਤੇ ਗੁਰੂਆਂ ਦਾ ਜੋ ਸਤਸੰਗਤ ਜੀ ਦੁੱਧ ਹੈ ਨਾ ਗਿਆਨ ਰੂਪੀ, ਉਹਦੇ ਚ ਮੱਖਣ ਵੀ ਨਿਕਲੇਗਾ ਤੇ ਭਾਈ ਘਿਓ ਵੀ ਨਿਕਲੇਗਾ।
ਪਰ ਜੇ ਆਪਾਂ ਕਰਮ ਕਾਂਡਾਂ ਦੀ ਪਾਣੀ 'ਚ ਮਧਾਣੀ ਪਾਈ ਰੱਖੇ ਸਤਸੰਗਤ ਜੀ, ਸਾਰਾ ਦਿਨ ਚੱਲਦੀ ਰਵੇ ਤਾਂ ਵੀ ਕੁਝ ਨਹੀਂ ਪ੍ਰਾਪਤ ਹੋਣ ਵਾਲਾ। ਕਾਏ ਜਪੋਰੇ ਕਾਏ ਤਪੋਰੇ ਕਾਉ ਬਲੋ ਪਾਣੀ, ਲੱਖ ਚੌਰਾਸੀ ਜਿਨ ਉਪਾਈ ਸੋ ਸਿਮਰੋ ਨਿਰਵਾਣੀ। ਕਿ ਬੇਟਾ ਉਸ ਪ੍ਰਮਾਤਮਾ ਦਾ ਸਿਮਰਨ ਕਰਨਾ ਜਿਹਨੇ ਚੁਰਾਸੀ ਲੱਖ ਜੂਨੀਆਂ ਬਣਾਈਆਂ, ਜਿਹਨੇ ਵੱਡੇ ਵੱਡੇ ਦੇਵੀ ਦੇਵਤਾ ਹੀ ਪੈਦਾ ਕੀਤੇ ਨੇ ਸਤਸੰਗ ਜੀ, ਉਹਦੀ ਪੂਜਾ ਕਰੀਏ। ਆਪਾਂ ਪੂਜੀ ਪੂਜਾ ਕਿਹਦੀ ਕਰ ਰਹੇ ਸਤਸੰਗਤ ਜੀ? ਜੋ ਧਰਤੀ ਤੇ ਆਏ ਸਨ ਤੇ ਚਲੇ ਗਏ। ਤੇ ਮਹਾਰਾਜ ਜੀ ਕੀ ਕਹਿੰਦੇ ਨੇ? ਜਨਮ ਮਰਨ ਤੇ ਰਹਿਤ ਨਰਾਇਣ। ਬਹੁਤ ਵੱਡੀ ਗੱਲ ਹੈ ਸਤਸੰਗਤ ਜੀ ਕਿ ਭਾਈ ਜੋ ਪ੍ਰਮਾਤਮਾ ਤੋਂ ਧਰਤੀ ਤੇ ਆਇਆ ਹੀ ਨਹੀਂ ਕਦੇ। ਸਤਸੰਗਤ ਜੀ ਉਹਦੇ ਬੰਦੇ, ਉਹਦੇ ਪਿਆਰੇ, ਉਹਦੇ ਸੰਤ ਜ਼ਰੂਰ ਆਉਂਦੇ ਨੇ, ਸਾਖਸ਼ਾਤ ਪ੍ਰਮਾਤਮਾ ਨਹੀਂ। ਮਹਾਰਾਜ ਜੀ ਨੇ ਮਨਾ ਹੀ ਕਰ ਦਿੱਤਾ, ਜਨਮ ਮਰਨ ਤੇ ਰਹਿਤ ਨਰਾਇਣ। ਭਾਈ ਜਨਮ ਤੇ ਮਰਨ ਤੋਂ ਸਤਸੰਗਤ ਜੀ ਰਹਿਤ ਹੈ। ਪਰ ਇਹ ਗੱਲ ਕਿਹਨੂੰ ਸਮਝ ਆਏਗੀ? ਜਿਹਦੇ ਕੋਲ ਪੂਰਾ ਗੁਰੂ ਹੈ। ਲੱਖ ਚੌਰਾਸੀ ਜਿਹਨੇ ਉਪਾਈ ਸੋ ਸਿਮਰੋ ਨਿਰਵਾਣੀ। ਕਿ ਭਾਈ ਉਸ ਪਰਮ ਪਿਤਾ ਪ੍ਰਮਾਤਮਾ ਦਾ ਸਿਮਰਨ ਕਰ ਜਿਹਨੇ ਸਰੀਰ ਦਿੱਤਾ ਹੈ, ਜਿਹਨੇ ਸਤਸੰਗਤ ਜੀ ਹੁੰਦਾ ਨਾ ਜਦੋਂ ਇੱਕ ਸੈਕਿੰਡ ਨਹੀਂ ਲੱਗਦਾ ਇਨਸਾਨ ਦਾ ਜਾਣ ਦਾ, ਇੱਕ ਸੈਕਿੰਡ ਕੀ ਹੁੰਦਾ ਸਤਸੰਗ? ਚੰਗਾ ਭਲਾ ਬੰਦਾ ਸਤਸੰਗਤ ਜੀ ਹਸਪੀਟਲ 'ਚ ਤੁਰ ਕੇ ਆਇਆ, ਜਦੋਂ ਸਤਸੰਗਤ ਜੀ ਇਲਾਜ ਸ਼ੁਰੂ ਹੋਇਆ, ਚੰਗਾ ਭਲਾ ਲੜਕਾ ਸਤਸੰਗਤ ਜੀ ਦੁਨੀਆ ਤੋਂ ਚਲਾ ਗਿਆ। ਆ ਸਤਸੰਗਤ ਜੀ ਕੱਲ ਐਕਸੀਡੈਂਟ ਹੋਇਆ, ਕਿੰਨੇ ਪੱਚੀ ਤੀਹ ਲੋਕ ਮਾਰੇ ਗਏ, ਬੱਸ ਨੂੰ ਅੱਗ ਲੱਗੀ ਹੈ, ਕਿੰਨੀ ਭਿਅੰਕਰ ਟੱਕਰ ਹੋਈ ਹੈ ਸਤਸੰਗਤ ਜੀ, ਸਾਡੇ ਵੀ ਹੋਈਆਂ ਨੇ, ਵੱਡੇ ਵੱਡੇ ਰੋਡ ਤੇ ਹੋ ਰਹੇ ਨੇ ਪੱਚੀ ਤੀਹ ਮੌਤਾਂ ਸਤਸੰਗਤ ਜੀ। ਤੇ ਉਹ ਘਰੋਂ ਸੋਚ ਕੇ ਚੱਲੇ ਹੋਣਗੇ ਕਿ ਭਾਈ ਅੱਜ ਸਾਡਾ ਆਖਰੀ ਦਿਨ ਹੈ, ਕਦੇ ਵੀ ਨਹੀਂ ਸਤਸੰਗਤ ਜੀ। ਮਨ 'ਚ ਸੁਪਨੇ ਹੋਣਗੇ, ਮਨ 'ਚ ਖਿਆਲ ਹੋਣਗੇ ਕਿ ਭਾਈ ਉੱਥੇ ਜਾਣਾ, ਉੱਥੇ ਆਹ ਕਰਨਾ, ਤੇ ਕੀ ਪਤਾ ਸਤਸੰਗਤ ਜੀ ਉਹਨਾਂ ਨੂੰ ਪਤਾ ਹੀ ਨਹੀਂ ਸੀ ਭਾਈ ਘਰੇ ਪਹੁੰਚਾਂਗੇ ਨਹੀਂ। ਤੇ ਸਤਸੰਗਤ ਜੀ ਆਓ, ਜਦੋਂ ਜਾਣਾ ਸਾਰਾ ਨਹੀਂ, ਆਪਾਂ ਡਰੀਏ ਕਾਹਦੇ ਵਾਸਤੇ? ਜਦੋਂ ਜਾਣਾ ਤਾਂ ਭਾਈ ਜਾਣਾ ਹੀ ਆ, ਡਰਨਾ ਕਾਹਦਾ? ਪਰ ਕਰਮ ਸੁਧਾਰੀਏ ਸਤਸੰਗਤ ਜੀ, ਕਿਉਂਕਿ ਆਮ ਤੌਰ ਤੇ ਕਹਿੰਦੇ ਨੇ ਕਿ ਭਾਈ ਕੁਛ ਨਾਲ ਨਹੀਂ ਜਾਂਦਾ। ਨਹੀਂ ਸਤਸੰਗਤ ਜੀ, ਜਾਂਦਾ ਆ। ਇਹ ਮਾਨਵਤਾ ਦੀ ਸੇਵਾ, ਘਰ ਪਰਿਵਾਰ ਦੀ ਸੇਵਾ, ਚੰਗੇ ਕੀਤੇ ਹੋਏ ਕਰਮ ਇਹ ਨਾਲ ਜਾਣਗੇ। ਇਹ ਸਤਸੰਗਤ ਜੀ ਕਰਮਾਂ ਦੀ ਕਮਾਈ ਨਾਲ ਜਾਂਦੀ ਹੈ। ਕਿਆ ਤੂੰ ਸੋਇਆ ਜਾਗੇ ਇਹ ਅੰਨਾ ਤੈ ਜੀਵਨ ਜਗ ਸੱਚ ਕਰ ਜਾਣਾ। ਤੇ ਆਓ ਸਤਸੰਗਤ ਜੀ, ਇਹ ਕਰਮ ਕਾਂਡਾ ਦੀ ਕਰਮ ਕਾਂਡਾ ਦਾ ਪਾਣੀ ਹੈ ਨਾ ਜੋ, ਇਹਦੇ ਚ ਮਧਾਣੀ ਕੱਢ ਕੇ ਦੁੱਧ ਚ ਪਾ ਲਓ ਸਤਸੰਗਤ ਜੀ, ਮੱਖਣ ਨਿਕਲੇਗਾ ਉਹਦੇ ਵਿੱਚ। ਕਾਏ ਕਮੰਡਲ ਕਾਪੜੀਆ ਅਠਸਠ ਕਾਹੇ ਫਿਰਾਈ, ਬਦਤ ਤਿਲੋਚਨ ਸੁਨ ਰੇ ਪ੍ਰਾਣੀ, ਕਣ ਬਿਨ ਗਾਹੋ ਕੈ ਪਾਈ। ਸਤਸੰਗਤ ਜੀ ਕਾਏ ਕਮੰਡਲ ਕਾਪੜੀਆ ਰੇ ਅਠਸਠ ਕਾਏ ਫਿਰਾਈ। ਸਤਸੰਗਤ ਜੀ ਫਟੇ ਪੁਰਾਣੇ ਕੱਪੜੇ ਪਾ ਕੇ, ਹੱਥਾਂ 'ਚ ਸਾਧ ਸੰਗਤ ਜੀ ਕਮੰਡਲ ਲੈ ਕੇ, ਕਿਸੇ ਨੇ ਕੱਪਰ ਲੈ ਰੱਖਿਆ ਹੁੰਦਾ। ਤੇ ਦੇਖਣ ਨੂੰ ਸਾਧ ਸੰਗਤ ਜੀ ਹਰਿਦੁਆਰ ਚਲੇ ਜਾਣਾ, ਇੱਕ ਹਰਿਦੁਆਰ 'ਚ ਟੀਮ ਵੀ ਬਣੀ ਹੋਈ ਹੈ ਜੋ ਨਕਲੀ ਨਕਲੀ ਸਾਧੂਆਂ ਨੂੰ ਫੜਦੀ ਹੈ। ਕਈ ਤਾਂ ਐਸੇ ਨੇ ਭਾਈ ਸਨਾਤਨ ਧਰਮ ਦੇ ਸੰਤ ਬਣੇ ਨੇ, ਉਹਨਾਂ ਨੂੰ ਗੁਰਮੰਤਰ ਨਹੀਂ ਜੀ ਆਉਂਦਾ। ਫੇਸਬੁੱਕ ਤੇ ਸਾਧ ਸੰਗਤ ਜੀ ਪੇਜ ਬਣਿਆ ਹੋਇਆ, ਕਈ ਵਾਰ ਸਾਹਮਣੇ ਆ ਜਾਂਦਾ, ਦੇਖਣ ਨੂੰ ਮਿਲਦਾ। ਜੋ ਢੋਂਗੀ ਸਾਧੂ ਨੇ, ਨਕਲੀ ਸਾਧੂ ਨੇ, ਉਹਨਾਂ ਨੂੰ ਫੜ ਰਹੇ ਨੇ ਸਾਧ ਸੰਗਤ ਜੀ। ਜਿਨ੍ਹਾਂ ਨੇ ਨਸ਼ਾ ਕੀਤਾ ਹੁੰਦਾ, ਜੋ ਸਾਧ ਸੰਗਤ ਜੀ ਗਲਤ ਕੰਮ ਕਰ ਰਹੇ ਨੇ, ਉਹਨਾਂ ਨੂੰ ਫੜਦੇ ਨੇ। ਤੇ ਗੁਰੂ ਰੂਪੀ ਸਾਧ ਸੰਗਤ ਜੀ ਦਿਖਾਵਾ ਸਾਧੂਆਂ ਵਰਗਾ ਹੈ। ਕਾਏ ਕਮੰਡਲ ਕਾਪੜੀ ਆਰੇ ਅਠਸਠ ਕਾਏ ਫਿਰਾਈ। ਸਾਧ ਸੰਗਤ ਜੀ ਕੱਪੜੇ ਨੇ ਸਾਧੂਆਂ ਵਰਗੇ ਨੇ, ਫਕੀਰਾਂ ਵਰਗੇ ਕੱਪੜੇ ਨੇ, ਖੱਪਰ ਪਕੜਿਆ ਹੋਇਆ ਸਾਧ ਸੰਗਤ ਜੀ। ਮਹਾਰਾਜ ਜੀ ਕਹਿੰਦੇ ਨੇ ਕੋਈ ਫਾਇਦਾ ਨਹੀਂ। ਤੇ ਫਾਇਦਾ ਕਿਉਂ ਨਹੀਂ ਹੈ? ਬਦਤ ਤਿਲੋਚਨ ਸੁਨ ਰੇ ਪ੍ਰਾਣੀ ਕਣ ਬਿਨ ਗਹੋ ਕੇ ਪਾਈ। ਕਿ ਸਾਧ ਸੰਗਤ ਜੀ ਜੇ ਸਾਡਾ ਗੁਰੂ ਅਧੂਰਾ ਆ ਤਾਂ ਸਾਨੂੰ ਸਾਧ ਸੰਗਤ ਜੀ ਉਹਦੇ ਬੋਲਣ ਤੋਂ, ਉੱਠਣ ਤੋਂ, ਬੈਠਣ ਤੋਂ ਹੀ ਪਤਾ ਲੱਗ ਜਾਏ ਗੁਰੂ ਸਾਡਾ ਅਧੂਰਾ ਹੈ। ਤੇ ਜੇ ਗੁਰੂ ਪੂਰਾ ਸਾਧ ਸੰਗਤ ਜੀ ਇੱਕ ਇੱਕ ਵਚਨ ਉਹਦਾ ਸੱਤਿਆ ਹੁੰਦਾ। ਤੇ ਮਹਾਰਾਜ ਜੀ ਫਰਮਾਉਂਦੇ ਨੇ ਭਾਈ ਇੱਕ ਛੋਟਾ ਜਿਹਾ ਦਾਣਾ ਹੁੰਦਾ ਨਾ ਸਾਧ ਸੰਗਤ ਜੀ, ਛੋਟਾ ਜਿਹਾ ਬੀਜ ਹੁੰਦਾ, ਬੀਜ ਜਿਵੇਂ ਬੋਹੜ ਦਾ ਬੀਜ ਬਿਲਕੁਲ ਛੋਟਾ ਜਿਹਾ, ਪਰ ਸਾਧ ਸੰਗਤ ਜੀ ਇੱਕ ਛੋਟੇ ਜਿਹੇ ਬੀਜ ਦੇ ਵਿੱਚ ਹਜ਼ਾਰਾਂ ਲੱਖਾਂ ਸਾਧ ਸੰਗਤ ਜੀ ਪੌਦੇ ਉਗਾਉਣ ਦੀ ਸ਼ਮਤਾ ਹੁੰਦੀ। ਇੱਕ ਬੀਜ ਤੋਂ ਦੂਜਾ ਬੀਜ ਤਿਆਰ ਹੋਵੇਗਾ, ਪੇੜ ਬਣੇਗਾ, ਫਲ ਲੱਗਣਗੇ, ਫਿਰ ਹੋਰ ਸਾਧ ਸੰਗਤ ਜੀ ਇੱਕ ਬੀਜ, ਇੱਕ ਛੋਟੇ ਜਿਹੇ ਬੀਜ ਦੇ ਵਿੱਚ ਸਾਧ ਸੰਗਤ ਜੀ ਬਹੁਤ ਵੱਡਾ ਦਰਖਤ ਪੇੜ ਛਿਪਿਆ ਹੁੰਦਾ। ਪਰ ਉਹ ਸਾਧ ਸੰਗਤ ਜੀ ਗਹਿਰਾਈ 'ਚ ਜਾ ਕੇ ਪਤਾ ਲੱਗਦਾ, ਵੈਸੇ ਸਾਨੂੰ ਯਕੀਨ ਨਹੀਂ ਹੁੰਦਾ। ਸੋ ਸਾਧ ਸੰਗਤ ਜੀ ਅੱਜ ਸਾਹਿਬ ਸਤਿਗੁਰ ਤਰਲੋਚਨ ਮਹਾਰਾਜ ਜੀ ਨੇ ਸਾਨੂੰ ਸਿਰਫ ਇੰਨਾ ਸਮਝਾਇਆ ਕਿ ਦੁਨੀਆ ਦੇ ਲੋਕੋ ਬੇਟਾ ਇਹ ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ ਚੋਂ ਬਚ ਤੇ ਆਪਣੇ ਸਰੀਰ ਨਾਲ ਜੁੜ, ਗੁਰਮੰਤਰ ਨਾਲ ਜੁੜ, ਸੱਚ ਨਾਲ ਜੁੜ। ਤੇ ਸੱਚ ਕੀ ਹੈ? ਇਹ ਸਰੀਰੀ ਸਾਧ ਸੰਗਤ ਜੀ ਸਭ ਤੋਂ ਵੱਡਾ ਮੰਦਿਰ ਹੈ, ਇਹ ਸਰੀਰੀ ਸਾਧ ਸੰਗਤ ਜੀ ਸਭ ਤੋਂ ਵੱਡਾ ਤੀਰਥ ਸਥਾਨ ਹੈ। ਇਹ ਸਰੀਰ ਦੀ ਖੋਜ ਕਰਨੀ ਹੈ, ਗੁਰੂ ਦੀ ਗੱਲ ਮੰਨਣੀ ਹੈ। ਤੇ ਅੱਜ ਮਹਾਰਾਜ ਜੀ ਨੇ ਕਿਹਾ ਵਹਿਮ ਭਰਮ ਅਡੰਬਰ ਪਖੰਡ ਖਤਮ ਕਰਨੇ ਨੇ ਸਾਰੇ, ਕੋਈ ਹੰਕਾਰ ਨਹੀਂ ਕਰਨਾ ਸਾਧ ਸੰਗਤ ਜੀ, ਕਿਸੇ ਤਰ੍ਹਾਂ ਦਾ ਵਿਸ਼ੇ ਵਿਕਾਰ ਨਹੀਂ ਰੱਖਣਾ। ਆਪਾਂ ਗੁਰੂ ਵਾਲੇ ਹਾਂ ਸਾਧ ਸੰਗਤ ਜੀ। ਜੇ ਕੁਝ ਮਿਲਦਾ ਤਾਂ ਸ਼ੁਕਰਾਨਾ ਕਰੋ, ਕੁਝ ਦੁੱਖ ਆਉਂਦਾ ਤਾਂ ਭਾਈ ਅਰਦਾਸ ਕਰੋ। ਸਭ ਦਾ ਭਲਾ ਮੰਗੋ, ਕਿਸੇ ਦਾ ਬੁਰਾ ਨਹੀਂ ਮੰਗਣਾ। ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਪਾਈ ਮੀਤ। ਸਭ ਦੇ ਭਲੇ ਵਾਸਤੇ ਸੋਚੋ ਸਾਧ ਸੰਗਤ ਜੀ, ਪ੍ਰਮਾਤਮਾ ਸਾਡਾ ਭਲਾ ਕਰੇਗਾ। ਇਹ ਗੁਰਬਾਣੀ ਦਾ ਫਰਮਾਨ ਹੈ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਪਾਈ ਮੀਤ। ਸੋ ਭਾਈ ਇੰਨੀ ਕੁ ਬੇਨਤੀਆਂ ਪ੍ਰਵਾਨ ਹੋਈਆਂ, ਭੁੱਲਾਂ ਚੁੱਕਾਂ ਦੀਆਂ ਸ਼ਮਾ, ਕਿਉਂਕਿ ਸੰਗਤਾਂ ਬੈਠੀਆਂ ਨੇ, ਬੱਚਿਆਂ ਨੇ, ਮੇਰੀਆਂ ਮਾਤਾਵਾਂ ਭੈਣਾਂ ਭਰਾਵਾਂ ਨੇ ਵੀ ਹਾਜ਼ਰੀਆਂ ਲਾਣੀਆਂ ਨੇ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਸਤਨਾਮ ਸਤਨਾਮ ਸੋਹੰ ਸਤਨਾਮ ਜੀ।